ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫੇਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਆ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ, ਤਾਂ ਕਿ ਜਲਦੀ ਤੋਂ ਜਲਦੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ ਜੀ ਮੇਰੀ ਵੀਡੀਓ ਦਾ। ਠੀਕ ਹੈ ਜੀ, ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤੇ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਤੁਸੀਂ। ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਜੀ, ਤਾਂ ਤੁਸੀਂ ਜਦੋਂ ITI ਤੇ ਪਹੁੰਚ ਕੇ, ਬੁਢਲਾਡੇ ਐਂਟਰ ਹੁੰਦੇ ਹੋਏ ITI ਤੇ ਪਹੁੰਚ ਗਏ, ਤਾਂ ਤੁਹਾਨੂੰ ਸਾਹਮਣੇ ਬਣਿਆ ਹੋਇਆ ਜਿਹੜਾ ਓਵਰ ਬ੍ਰਿਜ ਕ੍ਰਾਸ ਕਰਕੇ ਆਉਣਾ ਪੈਣਾ ਜੀ, ਪੂਰਾ ਕ੍ਰਾਸ ਕਰਨਾ ਪੈਣਾ। ਉਹਦੀ ਲੈਫਟ ਸਾਈਡ ਆ ਕੇ ਵਾਪਸ ਪੁਲ ਦੇ ਨੀਚੇ ਤੇ ਪਹਿਲੀ ਗਲੀ 'ਚ ਸਾਡੀ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ ਜੀ, ਉਹਦੀ ਰਾਈਟ ਸਾਈਡ ਆਉਣਾ ਪੁਲ ਦੇ ਨਾਲ ਨਾਲ ਤੇ ਫਸਟ ਗਲੀ 'ਚ ਐਂਟਰ ਕਰਕੇ, ਜੋ ਸਭ ਤੋਂ ਪਹਿਲਾਂ ਗਲੀ ਮੁੜਦੀ ਹੈ ਜੀ, ਉੱਥੇ ਐਂਟਰ ਕਰਕੇ ਸਾਡੀ ਸ਼ਾਪ ਹੈ। ਲਓ ਜੀ, ਅੱਜ ਫਿਰ ਨਵੇਂ ਡਿਜ਼ਾਈਨਾਂ ਦੇ ਵਿੱਚ ਲੈ ਕੇ ਆਏ ਬੁਟੀਕ ਵਰਕ ਦੇ ਸੂਟ। ਸਟੱਫ ਬਹੁਤ ਹੀ ਫਾਈਨ ਰਹਿਣ ਵਾਲਾ। ਕਾਫੀ ਭੈਣਾਂ ਨੇ ਸਾਡੇ ਕੋਲੋਂ ਇਹ ਵਾਲੇ ਸਟੱਫ ਦੇ ਵਿੱਚ ਸੂਟ ਬਾਈ ਕੀਤੇ ਆ ਤੇ ਸਭ ਦੇ ਮੈਸੇਜ ਵੀ ਬਹੁਤ ਵਧੀਆ ਆਏ ਆ ਕਿ ਬਹੁਤ ਫਾਈਨ ਸਟੱਫ ਰਹਿਣ ਵਾਲਾ, ਬਿਲਕੁਲ ਮੁਲਾਇਮ ਸੌਫਟ ਸਟੱਫ ਰਹੂਗਾ ਜੀ। ਅੱਜ ਦੇ ਫਿਰ ਸੂਟ ਰਹਿਣਗੇ ਬੁਟੀਕ ਵਰਕ ਦੇ। ਚੈੱਕ ਕਰੋ ਜੀ, ਪਹਿਲਾ ਸੂਟ ਚੈੱਕ ਕਰੋ। ਇਹ ਵੀ ਅਸੀਂ ਚਾਕ ਦੇ ਉੱਪਰ, ਚਾਕਾਂ ਦੇ ਉੱਪਰ ਵਰਕ ਲੈ ਕੇ ਆਏ ਆ। ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ, ਦੇਖੋ ਜੀ। ਠੀਕ ਹੈ ਜੀ, 20.5 ਤੱਕ ਤੁਸੀਂ ਇਹਦੀ ਹਿੱਪ ਰੈਡੀ ਕਰ ਸਕਦੇ ਹੋ। ਠੀਕ ਹੈ ਜੀ, 20.5 ਇੰਚ ਤੱਕ ਘੇਰਾ ਇਹ ਵਾਲੇ ਸੂਟ ਦਾ, ਚਾਕਾਂ ਦਾ ਵਰਕ ਮਿਲੂਗਾ। ਉੱਪਰ ਤੁਸੀਂ ਇਹਦੇ ਬਟਨ ਲਗਾ ਕੇ, ਮਹਿਰੂਨ ਕਲਰ ਦੀ ਪਾਈਪਿੰਗ ਲਗਾ ਕੇ, ਬਟਨ ਲਗਾ ਕੇ ਬਹੁਤ ਸੋਹਣਾ ਸੂਟ ਰੈਡੀ ਕਰ ਸਕਦੇ ਹੋ। ਸਲੀਵਸ ਵਰਕ ਮਿਲੂਗਾ ਤੇ ਨੀਚੇ ਚਾਕ ਦਾ ਵਰਕ ਮਿਲੂਗਾ ਜੀ। ਸਲੀਵਸ ਚੈੱਕ ਕਰੋ ਜੀ, ਇਹ ਵਾਲੀਆਂ ਰਹਿਣਗੀਆਂ ਸਲੀਵਸ ਇਹਦੀਆਂ, ਬਹੁਤ ਪਿਆਰੀਆਂ ਜੀਆਂ ਸਲੀਵਸ ਬਣੀਆਂ ਹੋਈਆਂ। ਠੀਕ ਹੈ ਜੀ, ਇਹ ਵਾਲੀਆਂ ਸਲੀਵਸ ਰਹਿਣਗੀਆਂ ਜੀ ਤੇ ਨੀਚੇ ਬਣਿਆ ਹੋਇਆ ਇਹਦਾ ਘੇਰਾ ਬਹੁਤ ਹੀ ਪਿਆਰਾ ਜਿਹਾ, 20.5 ਇੰਚ ਤੱਕ ਤੁਸੀਂ ਇਹਦਾ ਘੇਰਾ ਰੈਡੀ ਕਰ ਸਕਦੇ ਹੋ। ਤੇ ਜੋ ਇਹਦੀ ਪ੍ਰਾਈਸ ਰਹਿਣ ਵਾਲੀ ਹੈ, ਉਹ ਰਹਿਣ ਵਾਲੀ ਹੈ ਸਿਰਫ 900। 900 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਟਿਸ਼ੂ ਕ੍ਰਸ਼ ਦੇ ਵਿੱਚ ਇਹ ਸੂਟ ਰਹਿਣ ਵਾਲਾ, ਬਹੁਤ ਹੀ ਬਿਲਕੁਲ ਸੌਫਟ ਮੁਲਾਇਮ ਤੇ ਕਾਫੀ ਮੇਰਾ ਭੈਣਾਂ ਨੇ ਇਸ ਸਟੱਫ ਦੇ ਵਿੱਚ ਸਾਡੇ ਕੋਲੋਂ ਸੂਟ ਬਾਈ ਵੀ ਕੀਤੇ ਆ ਤੇ ਸਭ ਨੂੰ ਪਤਾ ਹੈ ਕਿ ਸਟੱਫ ਬਹੁਤ ਹੀ ਫਾਈਨ ਰਹਿਣ ਵਾਲਾ ਹੈ। ਠੀਕ ਹੈ ਜੀ, ਕਲਰ ਮੈਂ ਤੁਹਾਨੂੰ ਚੈੱਕ ਕਰਵਾ ਦਿੰਦੀ ਹਾਂ ਇਹਦੇ ਵਿੱਚ ਜਿਹੜੇ ਜਿਹੜੇ ਕਲਰ ਆਉਣਗੇ। ਸਟੱਫ ਤੁਹਾਨੂੰ ਪੂਰੀ 5 ਮੀਟਰ, 5.5 ਮੀਟਰ ਦੀ ਕੱਟ ਵਿੱਚ ਇਹ ਵਾਲਾ ਸਟੱਫ ਮਿਲਣ ਵਾਲਾ ਜੀ। ਠੀਕ ਹੈ ਜੀ, ਕਲਰ ਚੈੱਕ ਕਰ ਲਓ, ਬਹੁਤ ਹੀ ਸੋਹਣੇ ਜੀ। ਤੇ ਇਹਦੀ ਤੁਸੀਂ ਰੈਫਰੈਂਸ ਪਿਕ ਵੀ ਚੈੱਕ ਕਰ ਸਕਦੇ ਹੋ। ਚੈੱਕ ਕਰੋ ਜੀ ਇਹਦੀ ਪਿਕ ਕਿੱਦਾਂ ਰੈਡੀ ਹੋਣਾ ਜੀ ਸੂਟ। ਜਦੋਂ ਰੈਡੀ ਹੋ ਕੇ ਤਿਆਰ ਹੋਣਾ ਸੂਟ, ਐਦਾਂ ਇਹਦੀ ਲੁੱਕ ਆਉਣੀ ਹੈ ਸੂਟ ਦੀ। ਚੈੱਕ ਕਰੋ ਜੀ, ਬਹੁਤ ਸੋਹਣੀ ਲੁੱਕ ਆਉਣ ਵਾਲੀ ਹੈ ਸੂਟ ਦੀ। ਚੈੱਕ ਕਰੋ ਜੀ, ਐਦਾਂ ਤੁਸੀਂ ਉੱਪਰ ਨੈਕ ਵੀ ਦਿਖਾਇਆ ਗਿਆ, ਦੇਖੋ ਐਦਾਂ ਬਟਨ ਲਗਾ ਕੇ ਤੁਸੀਂ ਇਹਦਾ ਨੈਕ ਰੈਡੀ ਕਰ ਸਕਦੇ ਹੋ ਤੇ ਸਾਈਡਾਂ ਤੇ ਚਾਕਾਂ ਤੇ ਐਦਾਂ ਦਾ ਵਰਕ ਆਉਣਾ। ਦੇਖੋ ਲੁੱਕ ਦੇਖੋ ਜੀ, ਕਿੰਨੀ ਪਿਆਰੀ ਆਉਣੀ ਹੈ ਸੂਟ ਦੀ।
ਠੀਕ ਹੈ ਜੀ, ਇਹ ਵਾਲਾ ਕਲਰ ਬੜਾ ਪਿਆਰਾ ਜਿਹਾ ਕਲਰ ਸੀਗਾ, ਡਬਲ ਟੋਨ ਦੇ ਵਿੱਚ ਵਾਈਨ ਤੇ ਸਕਿਨ ਜੀ ਗੋਲਡਨ ਜੀ ਸ਼ੇਡ ਚ ਆਉਂਦਾ। ਠੀਕ ਹੈ ਜੀ, ਇਹ ਵਾਲਾ ਕਲਰ ਬਹੁਤ ਹੀ ਪਿਆਰਾ ਜਿਹਾ ਕਲਰ, ਸਾਰੇ ਕਲਰ ਬਹੁਤ ਪਿਆਰੇ ਰਹਿਣ ਵਾਲੇ ਆ। ਅਗਲਾ ਕਲਰ ਮੈਂ ਤੁਹਾਨੂੰ ਚੈੱਕ ਕਰਵਾਦਾ ਜੀ। ਇਹ ਵਾਲੀ ਰਹਿਣੀ ਇਹਦੇ ਨਾਲ ਬਾਟਮ ਤੇ ਆਹ ਵਾਲੀ ਸ਼ਰਟ ਰਹਿਣੀ ਹੈ। ਦੇਖੋ ਜੀ, ਇਹ ਵਾਲਾ ਆਉਣਾ ਜੀ ਸਕਿਨ, ਇਹ ਵੀ ਸਕਿਨ ਗੋਲਡਨ ਜੀ ਟੋਨ ਤੇ ਆਉਣਾ, ਹਲਕਾ ਹਲਕਾ ਕਲਰ ਦਾ ਫਰਕ ਹੈ, ਬਿਲਕੁਲ ਹਲਕਾ ਜਿਹਾ। ਲਓ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ ਤੇ ਇਹਦੀਆਂ ਸਲੀਵਸ ਰਹਿਣ ਵਾਲੀਆਂ ਜੀ। ਤੁਹਾਨੂੰ ਮੈਂ ਕਲਰ ਚੈੱਕ ਕਰਵਾ ਦੇਣੀ ਆ। ਡਿਜ਼ਾਈਨ ਤਾਂ ਮੈਂ ਤੁਹਾਨੂੰ ਦਿਖਾਤਾ ਜੀ, ਸੂਟ ਵੀ ਰੈਡੀ ਕਿੱਦਾਂ ਹੋਣਾ। ਬਾਈ ਕਰਕੇ ਦੇਖੋ ਜੀ, ਸੂਟ ਨੂੰ ਰੈਡੀ ਕਰੋ ਤੇ ਬਹੁਤ ਸੋਹਣਾ ਸੂਟ ਰੈਡੀ ਹੋਣਾ ਜੀ ਇਹ ਵਾਲਾ। ਠੀਕ ਹੈ ਜੀ, ਇਸ ਤੋਂ ਅਗਲਾ ਸੂਟ ਮੈਂ ਦਿਖਾਉਣੀ ਹੈ। ਲਓ ਜੀ, ਇੱਕ ਇਹ ਵਾਲਾ ਕਲਰ ਦਿਖਾਇਆ ਸੀ ਤੁਹਾਨੂੰ ਤੇ ਇੱਕ ਆਊਗਾ ਜੀ ਇਹ 'ਚ ਲੈਮਨ ਗੋਲਡਨ ਜਿਹਾ ਕਲਰ। ਲਓ, ਇਹ ਥੋੜਾ ਜਿਹਾ ਲੈਮਨ ਜੀ ਸ਼ੇਡ ਆ ਇਹਦੀ। ਲਓ, ਇਹ ਵੀ ਬਹੁਤ ਪਿਆਰਾ ਜਿਹਾ ਰਹਿਣ ਵਾਲਾ, ਚੈੱਕ ਕਰੋ ਜੀ। ਇਹ ਵਾਲੀ ਰਹਿਣੀ ਇਹਦੇ ਨਾਲ ਬਾਟਮ। ਠੀਕ ਹੈ, ਇਹ ਲੈਮਨ ਗੋਲਡਨ ਜੀ ਸ਼ੇਡ ਦੇ ਵਿੱਚ ਆਊਗਾ, ਬਹੁਤ ਹੀ ਸੋਹਣਾ ਜਿਹਾ ਕਲਰ ਰਹਿਣ ਵਾਲਾ ਇਹ ਵੀ। ਆ ਥੋੜਾ ਜਿਹਾ ਡਾਰਕ ਆ ਰਿਹਾ ਜੀ, ਠੀਕ ਹੈ, ਮਹਿੰਦੀ ਜੀ ਸ਼ੇਡ ਵੀ ਦੇ ਰਿਹਾ, ਥੋੜਾ ਡਾਰਕ ਆ ਰਿਹਾ, ਬ੍ਰਾਈਟ ਆ ਰਿਹਾ ਕਲਰ, ਪਰ ਬ੍ਰਾਈਟ ਨਹੀਂ ਹੈ, ਬਹੁਤ ਸੋਹਣਾ ਕਲਰ ਰਹਿਣ ਵਾਲਾ। ਸਲੀਵਸ ਦਿਖਾ ਦਾਂ ਜੀ, ਇਹ ਸਲੀਵਸ ਦਾ ਵਰਕ ਰਹਿਣ ਵਾਲਾ ਜੀ। ਠੀਕ ਹੈ ਜੀ, ਕਲਰ ਚੈੱਕ ਕਰ ਲਓ, ਬਹੁਤ ਸੋਹਣੇ ਜਿਹੇ ਕਲਰਾਂ ਵਿੱਚ ਰੈਡੀ ਹੋਇਆ। ਹਾਂਜੀ, ਹੁਣ ਚੈੱਕ ਕਰੋ ਜੀ, ਇਹ ਵਾਲਾ ਕਲਰ ਜੋ ਪ੍ਰੋਪਰ ਕਲਰ ਹੁਣ ਦਿਖਾ ਰਹੇ ਨਾ, ਸੇਮ ਇਹੀ ਕਲਰ ਦੇ ਵਿੱਚ ਸੂਟ ਰਹੂਗਾ ਜੀ। ਲਓ ਜੀ, ਆਹ ਵਾਲਾ ਕਲਰ ਚੈੱਕ ਕਰੋ ਜੀ, ਇਹਦੇ ਉੱਪਰ ਆਊਗਾ ਫਰੋਜ਼ੀ ਕਲਰ ਦਾ ਵਰਕ। ਲਓ, ਜੇ ਕਿਸੇ ਕੋਲੇ ਫਰੋਜ਼ੀ ਕਲਰ ਦਾ ਦੁਪੱਟਾ ਤਾਂ ਦੇਖੋ ਜੀ ਸੂਟ ਦੀ ਲੁੱਕ ਕਿੰਨੀ ਸੋਹਣੀ ਆਉਣੀ ਹੈ। ਫਰੋਜ਼ੀ ਕਲਰ ਦਾ ਦੁਪੱਟਾ ਲੈ ਲਓ ਜੀ ਇਹਦੇ ਨਾਲ। ਠੀਕ ਹੈ ਜੀ, ਤੇ ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਸਲੀਵਸ, ਇਹ ਆਊਗਾ ਥੋੜਾ ਜਿਹਾ ਪੀਚ ਜੀ ਸ਼ੇਡ 'ਚ ਕਲਰ ਆਉਣਾ ਤੇ ਇਹ ਵਾਲੀਆਂ ਆਉਣੀਆਂ ਜੀ ਇਹਦੀਆਂ ਸਲੀਵਸ। ਲਓ, ਇਹ ਸਲੀਵਸ ਰਹਿਣੀਆਂ ਜੀ, ਬਹੁਤ ਹੀ ਪਿਆਰੀਆਂ ਜੀਆਂ ਸਲੀਵਸ ਰੈਡੀ ਹੈ ਜੀ ਇਹਦੀਆਂ ਤੇ ਘੇਰੇ ਦਾ ਵਰਕ ਹੈ। ਪ੍ਰਾਈਸ ਸਿਰਫ 900 ਰੁਪਏ। 900 ਦੇ ਵਿੱਚ ਤੁਸੀਂ ਸਟੱਫ ਵੀ ਲੈ ਸਕਦੇ ਹੋ ਸਾਡੇ ਕੋਲੋਂ, ਪੂਰਾ ਸੂਟ ਇੰਨਾ ਸੋਹਣਾ ਵਰਕ ਕੀਤਾ ਹੋਇਆ ਲੈ ਸਕਦੇ ਹੋ। ਤੇ ਵਰਕ ਦੀ ਫਿਨਿਸ਼ਿੰਗ ਮੈਂ ਤੁਹਾਨੂੰ ਦਿਖਾ ਦਾਂ ਜੀ, ਦੇਖੋ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ, ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਜੀ ਇਹ। ਤੇ ਸਿਰਫ ਜੈਨੂਅਲ ਜੀ ਪ੍ਰਾਈਸ ਰੱਖੀ ਹੋਈ ਹੈ ਸੂਟਾਂ ਦੀ। ਤੇ ਸੂਟ ਜਦੋਂ ਰੈਡੀ ਹੋਣੇ ਤਾਂ ਤੁਹਾਡੇ ਪਾਰਟੀ ਵੇਅਰ ਸੂਟ ਰੈਡੀ ਹੋ ਜਾਣੇ ਆ ਜੀ। ਤੇ ਲਓ, ਅਗਲਾ ਕਲਰ ਚੈੱਕ ਕਰੋ ਜੀ। ਲਓ, ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ। ਬਸ ਥੋੜੇ ਥੋੜੇ ਕਲਰ ਰਹਿਣੇ ਆ ਇਹਨਾਂ ਦੇ ਫਰਕ ਦੇ ਨਾਲ। ਦੇਖੋ, ਆਹ ਵਾਲਾ ਕਲਰ ਵੀ ਬਹੁਤ ਪਿਆਰਾ ਰਹਿਣ ਵਾਲਾ, ਚੈੱਕ ਕਰੋ ਜੀ। ਲਓ, ਇਹ ਬਾਟਮ ਰਹਿਣੀ ਹੈ ਤੁਹਾਨੂੰ ਇਹਦੇ ਨਾਲ ਤੇ ਇਹ ਵਾਲੇ ਰਹਿਣੀਆਂ ਜੀ ਇਹਦੇ ਸਲੀਵਸ। ਠੀਕ ਹੈ, ਵਰਕ ਦੀ ਫਿਨਿਸ਼ਿੰਗ ਦੇਖੋ ਜੀ, ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਕੀਤਾ ਹੋਇਆ ਵਰਕ। ਲਓ ਜੀ, ਕਾਫੀ ਮੇਰੀਆਂ ਭੈਣਾਂ ਦੇ ਹੁੰਦੇ ਆ ਜੀ ਮੈਸੇਜ ਵੀ ਪਸ਼ਮੀਨੇ ਉੱਪਰ ਵਰਕ ਲੈ ਕੇ ਆਓ। ਬਸ ਭੈਣੋ ਥੋੜੀ ਜਿਹੀ ਵੇਟ ਕਰੋ, ਪਸ਼ਮੀਨੇ ਉੱਪਰ ਵੀ ਤੁਹਾਨੂੰ ਵਰਕ ਲੈ ਕੇ ਆਵਾਂਗੇ ਅਸੀਂ। ਠੀਕ ਹੈ ਜੀ, ਇੱਕ ਮੇਰੇ ਭੈਣਾਂ ਦੇ ਨੇ ਕਾਫੀ ਮੈਸੇਜ ਹੁੰਦੇ ਆ ਵੀ ਸਾਨੂੰ ਨਾ ਵੀ ਸਲਿੱਪ ਭੇਜ ਦਿਓ ਜੀ, ਠੀਕ ਹੈ, ਪਾਰਸਲਾਂ ਦੀ। ਤੇ ਪਲੀਜ਼ ਅਸੀਂ ਹਰ ਇੱਕ ਭੈਣ ਨੂੰ ਨਹੀਂ ਸੈਂਡ ਕਰ ਸਕਦੇ, ਥੋੜਾ ਵੇਟ ਕਰ ਲਿਆ ਕਰੋ। ਦੇਖੋ, ਐਦਾਂ ਨਹੀਂ ਹੁੰਦਾ ਵੀ ਤੁਸੀਂ ਅੱਜ ਸਾਡੇ ਕੋਲੇ ਪਾਰਸਲ ਬੁੱਕ ਕਰਵਾਤਾ ਤੇ ਤੁਹਾਡਾ ਅਸੀਂ ਪਾਰਸਲ ਲਾਤਾ, ਹਨਾ।
ਤੇ ਸ਼ਾਮ ਤੱਕ ਸਾਰਿਆਂ ਦੀ ਬੁਕਿੰਗ ਹੁੰਦੀ ਹੈ ਜੀ, ਸ਼ਾਮ ਤੱਕ ਬੁਕਿੰਗ ਹੁੰਦੀ ਹੈ ਪਾਰਸਲਾਂ ਦੀ, ਫਿਰ ਪੈਕਿੰਗ ਹੁੰਦੀ ਹੈ ਜੀ, ਫਿਰ ਪਾਰਸਲ ਨਿਕਲਦੇ ਆ। ਇੰਨੀ ਜਲਦੀ ਪਾਰਸਲ ਨਹੀਂ ਨਿਕਲਦਾ ਹੁੰਦਾ। ਤੇ ਅਸੀਂ ਹੁਣ ਸਟੇਟਸ ਦੇ ਉੱਪਰ ਸਾਰੀਆਂ ਸਲਿੱਪਾਂ ਪਾਇਆ ਕਰਾਂਗੇ, ਤੁਸੀਂ ਉੱਥੋਂ ਆਪਣੀ ਸਲਿੱਪ ਲੈ ਸਕਦੇ ਹੋ। ਅਸੀਂ ਇੱਕ ਇੱਕ ਭੈਣ ਨੂੰ ਨਹੀਂ ਸੈਂਡ ਕਰ ਸਕਦੇ ਜੀ, ਤੁਸੀਂ ਸਾਡਾ ਸਟੇਟਸ ਚੈੱਕ ਕਰ ਸਕਦੇ ਹੋ। ਜਿਹੜੀ ਵੀ ਮੇਰੀ ਭੈਣ ਨੂੰ ਸਲਿੱਪ ਲੈਣੀ, ਤੁਸੀਂ ਉੱਥੋਂ ਆਪਣੀ ਸਲਿੱਪ ਲੈ ਸਕਦੇ ਹੋ। ਲਓ ਜੀ, ਚੈੱਕ ਕਰੋ ਜੀ, ਇੱਕ ਇਹ ਵਾਲਾ ਸੂਟ ਮਿਲੂਗਾ ਪੂਰੀ ਸ਼ਰਟ ਦੇ। ਲਓ ਜੀ, ਇਹ ਵਾਲਾ ਸੂਟ ਲੈ ਕੇ ਆਂ ਜੀ ਸਿੰਧੀ ਵਰਕ ਦੇ ਵਿੱਚ ਸਟਾਫ ਰਹਿਣਾ ਜੀ। ਇਹ ਟਿਸ਼ੂ ਕ੍ਰਸ਼ ਜਿਹੜਾ ਤੁਸੀਂ ਡਾਇਮੰਡ ਕ੍ਰਸ਼ ਪਾਇਆ ਸੀ, ਉਹਦੇ ਉੱਪਰ ਰੈਡੀ ਹੈ ਜੀ ਸੂਟ। ਲਓ ਜੀ, ਪੈਨਲ ਵਰਕ ਬਣੇ ਹੋਏ ਬਹੁਤ ਹੀ ਪਿਆਰੇ ਜੀ। ਤੇ ਸਲੀਵਸ ਵੀ ਤੁਹਾਨੂੰ ਦਿਖਾਵਾਂਗੇ। ਸਲੀਵਸ ਚੈੱਕ ਕਰੋ ਜੀ, ਸਲੀਵਸ ਵੀ ਇਹਦੀਆਂ ਰੈਡੀ ਹੈ ਤੇ ਪੂਰੀ ਫਿਨਿਸ਼ਿੰਗ ਨਾਲ ਵਰਕ ਹੋਇਆ। ਤੁਸੀਂ ਸਲੀਵਸ ਤੋਂ ਦੇਖੋ ਜੀ, ਨਜ਼ਦੀਕ ਤੋਂ ਤੁਹਾਨੂੰ ਸਲੀਵਸ ਦਿਖਾ ਦਿੰਦੇ ਆ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ। ਦੇਖੋ ਜੀ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ। ਤੇ ਪ੍ਰਾਈਸ ਸਿਰਫ ਦੇ ਰਹੇ ਆ 650। 650 ਚ ਤੁਸੀਂ ਇਹ ਸੂਟ ਲੈ ਸਕਦੇ ਹੋ। ਤੇ ਇਹਦੀ ਤੁਸੀਂ ਵੀਡੀਓ ਚੈੱਕ ਕਰੋ ਜੀ, ਲੁੱਕ ਕਿੱਦਾਂ ਆਣੀ ਹੈ ਸੂਟ ਦੀ। ਬਹੁਤ ਹੀ ਪਿਆਰਾ ਜਿਹਾ ਸੂਟ ਬਣਨਾ ਰੈਡੀ ਹੋ ਕੇ। ਚੈੱਕ ਕਰੋ ਜੀ ਇਹਦੀ ਲੁੱਕ ਸੂਟ ਦੀ। ਦੇਖੋ ਜੀ, ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿੱਦਾਂ ਲੱਗਣਾ ਸੂਟ ਰੈਡੀ ਹੋ ਕੇ। ਉੱਤੇ ਵਰਕ ਆ, ਚੈੱਕ ਕਰੋ ਜੀ। ਆਹ ਵਾਲੀਆਂ ਰਹਿਣੀਆਂ ਸਲੀਵਸ, ਇਹ ਸਲੀਵਸ ਦਾ ਵਰਕ ਆਊਗਾ ਜੀ। ਠੀਕ ਹੈ ਜੀ, ਬਾਟਮ ਦਾ ਵਰਕ ਤੁਹਾਨੂੰ ਦਿਖਾ ਦਿੰਦੇ ਆ। ਲਓ ਜੀ, ਇਹ ਵਾਲਾ ਆਉਣਾ ਜੀ ਬਾਟਮ ਦਾ ਵਰਕ। ਇਹ ਬਾਟਮ ਦਾ ਵਰਕ ਹੈ, ਬਹੁਤ ਪੂਰੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਜੀ। ਬਹੁਤ ਸੋਹਣਾ ਸੂਟ ਬਣਨਾ ਜੀ ਰੈਡੀ ਹੋ ਕੇ। ਤੇ ਮੈਂ ਤੁਹਾਨੂੰ ਦਿਖਾ ਦਿੰਦੀ ਆ ਜੀ ਵੀਡੀਓ। ਵੀਡੀਓ ਵਿੱਚ ਚੈੱਕ ਕਰੋ ਜੀ ਸੂਟ ਦੀ ਲੁੱਕ ਕਿੱਦਾਂ ਆਉਣੀ ਹੈ। ਲਓ ਜੀ, ਵੀਡੀਓ ਚੈੱਕ ਕਰੋ ਜੀ ਇਹ ਵਾਲੇ ਸੂਟ ਦੀ, ਬਹੁਤ ਪਿਆਰੀ ਜੀ ਲੁੱਕ ਆਉਣ ਵਾਲੀ ਹੈ। ਲਾਈਟ ਜਿਹੇ ਲਵੰਡਰ ਦੇ ਕਲਰ ਵਿੱਚ ਸੂਟ ਰਹਿਣ ਵਾਲਾ ਜੀ ਇਹ। ਚੈੱਕ ਕਰੋ ਜੀ ਵੀਡੀਓ, ਬਹੁਤ ਪਿਆਰਾ ਸੂਟ ਬਣਨਾ ਰੈਡੀ ਹੋ ਕੇ। ਸਿਰਫ ਜੈਨੂਅਨ ਜਿਹੀ ਪ੍ਰਾਈਸ ਦੇ ਰਹੇ ਆ ਸੂਟ। ਅੱਜ ਇਹ ਸੂਟ ਦੀ ਪ੍ਰਾਈਸ ਸਿਰਫ 800 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ, 800। ਲਓ ਜੀ, ਕਲਰ ਚੈੱਕ ਕਰੋ ਜੀ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਚੈੱਕ ਕਰਵਾ ਦੇਣੀ ਹੈ। ਇਹ ਗਲਾਸ ਸਿਲਕ ਤੇ ਰਹੂਗਾ ਜੀ, ਕਲਰ ਰਹਿਣਾ ਮਸਟਰਡ, ਮਸਟਰਡ ਕਲਰ ਤੇ ਲੈ ਸਕਦੇ ਹੋ ਗਲਾਸ ਸਿਲਕ ਦੇ ਵਿੱਚ। ਠੀਕ ਹੈ ਜੀ, ਤੇ ਸੂਟ ਤੁਹਾਨੂੰ ਦਿਖਾਈ ਦਿੱਤਾ ਕਿੱਦਾਂ ਰੈਡੀ ਹੋਣਾ। ਇਹ ਸੈਲਫ ਦੇ ਵਿੱਚ ਰਹੂਗਾ ਜੀ, ਬਰਾਊਨ ਜਿਹੀ ਸ਼ੇਡ ਦੇ ਵਿੱਚ ਆਉਣਾ ਜੀ ਸੈਲਫ ਦੇ ਵਿੱਚ। ਤੇ ਇਹ ਵਾਲਾ ਰਹਿਣਾ ਸੈਲਫ ਖਾਦੀ ਦੇ ਵਿੱਚ, ਇਹ ਸੈਲਫ ਖਾਦੀ ਦੇ ਵਿੱਚ ਰਹਿਣਾ ਜੀ। ਪ੍ਰਾਈਸ ਰਹਿਣੀ ਇਹਦੀ 650 ਰੁਪਏ। ਚੈੱਕ ਕਰੀ ਚੱਲੋ ਜੀ, 650 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਇੱਕ ਆਊਗਾ ਜੀ ਇਹਦੇ ਵਿੱਚ blue colour, navy blue colour ਤੇ ਆਣਾ ਜੀ ਇਹ। ਲਓ, ਇਹਦੇ ਉੱਪਰ ਪਿੰਕ ਕਲਰ ਦਾ ਵਰਕ ਹੈ ਤੇ ਪਿੰਕ ਕਲਰ ਦਾ ਲੈ ਲਓ ਦੁਪੱਟਾ। ਪ੍ਰਾਈਸ ਰਹਿਣੀ ਹੈ 650 ਰੁਪਏ। ਗਲਾਸ ਸਿਲਕ ਤੇ ਰੈਡੀ ਹੈ ਜੀ ਇਹ। ਲਓ ਜੀ, ਗੋਲਡਨ ਕਲਰ ਆਊਗਾ ਜੀ, ਇੱਕ ਮਾਊਸ ਗੋਲਡਨ ਜਿਹਾ ਕਲਰ ਆਉਣਾ ਇਹ ਚ, ਮਾਊਸ ਗੋਲਡਨ ਕਲਰ ਦੇ ਵਿੱਚ ਆਣਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ ਇਹ ਵੀ। ਪ੍ਰਾਈਸ ਰਹਿਣੀ ਹੈ ਜੀ 650 ਰੁਪਏ। ਇਹ ਵਾਲਾ ਆਣਾ ਜੀ ਮਹਿੰਦੀ ਸ਼ੇਡ 'ਚ। ਲਓ, ਇਹਦੇ ਉੱਪਰ ਪਿੰਕ ਕਲਰ ਦਾ ਵਰਕ ਹੈ, ਪਿੰਕ ਕਲਰ ਦਾ ਦੁਪੱਟਾ ਲੈ ਲਓ, ਕੰਟਰਾਸਟ ਬਹੁਤ ਪਿਆਰਾ ਲੱਗਣਾ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ 650 ਰੁਪਏ।
ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਵਿਕੋਸ ਔਰਗੈਂਜਾ ਦੇ ਵਿੱਚ ਰੈਡੀ ਹੈ। ਬਿਲਕੁਲ ਸੌਫਟ ਫਾਈਨ ਸਟਾਫ ਰਹਿਣਾ, ਬਿਲਕੁਲ ਫਾਈਨ ਸੌਫਟ ਵਾਲਾ ਸਟਾਫ ਰਹੂਗਾ ਜੀ। ਤੇ ਦੋ ਪੈਨਲਸ ਵਰਕ ਬਣੇ ਹੋਏ ਆ, ਚੈੱਕ ਕਰੋ ਜੀ, ਦੋ ਪੈਨਲਸ ਵਰਕ ਹੈ ਇਹਦੇ। ਠੀਕ ਹੈ ਜੀ, ਇਹ ਵਾਲੇ ਇਹਦੇ ਸਲੀਵਸ ਦਾ ਵਰਕ ਆਊਗਾ ਜੀ, ਇਹ ਸਲੀਵਸ ਦਾ ਵਰਕ ਆਊਗਾ, ਚੈੱਕ ਕਰੋ ਜੀ, ਸਲੀਵਸ ਦਾ ਵਰਕ ਹੈ ਜੀ। ਤੇ ਇਹ ਵਾਲਾ ਆਉਣਾ ਜੀ ਇਹਦੀਆਂ ਬਾਟਮ ਦਾ ਵਰਕ, ਇਹ ਬਾਟਮ ਦਾ ਵਰਕ ਆਉਣਾ, ਪੂਰਾ ਫੁੱਲ ਹੈਵੀ ਸੂਟ ਬਣਿਆ ਹੋਇਆ। ਤੇ ਇਹ ਵਾਲਾ ਰਹੂਗਾ ਜੀ ਇਹਦੇ ਬੈਕ ਵਰਕ। ਲਓ ਜੀ, ਇਹ ਬੈਕ ਸ਼ਰਟ ਦੀ ਬੈਕ ਆਣੀ ਆ ਜੀ, ਪੂਰਾ ਫੁੱਲ ਹੈਵੀ ਸੂਟ ਆ, ਵਿਕੋਸ ਔਰਗੈਂਜਾ ਤੇ ਰੈਡੀ ਆ ਜੀ। ਇਹ ਇਹਦੀ ਬੈਕ ਦਾ ਵਰਕ ਹੈ, ਚੈੱਕ ਕਰੋ ਜੀ, ਬੈਕ ਦਾ ਵਰਕ ਹੈ, ਪੂਰਾ ਫੁੱਲ ਹੈਵੀ ਸੂਟ ਰਹਿਣ ਵਾਲਾ, ਪ੍ਰਾਈਸ ਸਿਰਫ 1400। ਇੱਕ ਲਾਸਟ ਸੂਟ ਹੈ ਜੀ ਸਾਡੇ ਕੋਲ, ਜੇ ਕਿਸੇ ਨੇ ਬਾਈ ਕਰਨਾ। ਲਓ ਜੀ, 1400 ਰੁਪਏ ਸੂਟ ਦੀ ਪ੍ਰਾਈਸ ਰਹਿਣ ਵਾਲੀ ਹੈ, ਬਿਲਕੁਲ ਸੌਫਟ ਮੁਲਾਇਮ ਸਟਾਫ ਰਹਿਣ ਵਾਲਾ ਜੀ ਇਹ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ। ਲਓ, ਇਹ ਆਊਗਾ ਜੀ ਫੁਲਕਾਰੀ ਵਰਕ ਤੇ। ਫੁਲਕਾਰੀ ਵਰਕ ਦੀ ਤੁਹਾਨੂੰ ਅਸੀਂ ਲੁੱਕ ਦਿਖਾ ਦਿੰਦੇ ਹਾਂ ਕਿੱਦਾਂ ਆਉਣੀ ਹੈ ਸੂਟ ਦੀ। ਲਓ, ਇਹ ਬਰਬਰੀ ਦੇ ਉੱਪਰ ਰੈਡੀ ਕਰਵਾਇਆ ਹੋਇਆ ਫੁਲਕਾਰੀ ਵਰਕ ਤੇ ਸੂਟ, ਕਾਪਰ ਜਿਹਾ ਰਹਿਣਾ ਕਲਰ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣਾ ਕਾਪਰ ਸ਼ੇਡ ਦੇ ਵਿੱਚ, ਚੈੱਕ ਕਰੋ ਜੀ। ਲਓ ਜੀ, ਨੈਕ ਬਣਿਆ ਹੋਇਆ, ਨੀਚੇ ਘੇਰਾ ਬਣਿਆ ਹੋਇਆ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਸਾਈਡ ਤੇ ਬਣੀਆਂ ਹੋਈਆਂ ਇਹਦੀਆਂ ਸਲੀਵਸ। ਲਓ, ਇਹ ਸਲੀਵਸ ਦਾ ਵਰਕ ਵੀ ਮਿਲੂਗਾ ਤੇ ਬੈਕ ਨੈਕ ਵੀ ਮਿਲੂਗੀ ਤੁਹਾਨੂੰ। ਇਹ ਬੈਕ ਨੈਕ ਹੈ ਜੀ ਇਹਦੀ ਤੇ ਬਾਟਮ ਵੀ ਮਿਲੂਗੀ ਜੀ। ਠੀਕ ਹੈ ਜੀ, ਬਰਬਰੀ ਦੇ ਵਿੱਚ ਰਹੂਗਾ, ਬਰਬਰੀ ਦੇ ਵਿੱਚ ਹੀ ਰਹਿਣੀ ਹੈ ਇਹਦੀ ਬਾਟਮ। ਲਓ ਜੀ, ਇਹ ਆਊਗੀ ਆਫ ਵਾਈਟ ਦੇ ਵਿੱਚ ਰਹੂਗੀ ਇਹਨਾਂ ਨਾਲ ਬਾਟਮ। ਤੇ ਲੁੱਕ ਦੇਖੋ ਜੀ ਸੂਟ ਦੀ ਕਿੱਦਾਂ ਆਣੀ ਆ। ਚੈੱਕ ਕਰੋ ਜੀ, ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਐਦਾਂ ਲੁੱਕ ਆਣੀ ਆ ਜੀ ਸੂਟ ਦੀ। ਨਿਊ ਜਿਹੇ ਕਲਰ ਵਿੱਚ ਰੈਡੀ ਕਰਵਾਇਆ, ਬਹੁਤ ਹੀ ਸੋਹਣਾ ਜਿਹਾ ਕਲਰ ਹੈ, ਤਾਂਬਾ ਜਿਹਾ ਕਲਰ ਰਹਿਣ ਵਾਲਾ, ਬਹੁਤ ਹੀ ਪਿਆਰਾ ਜਿਹਾ ਇਹ ਬਰਬਰੀ ਦੇ ਵਿੱਚ ਰਹੂਗਾ ਜੀ। ਠੀਕ ਹੈ, ਬੈਕ ਨੈਕ ਵੀ ਚੈੱਕ ਕਰ ਸਕਦੇ ਹੋ ਕਿੱਦਾਂ ਇਹਦੀ ਆਉਣੀ ਹੈ back neck. Off white bottom ਦੇ ਨਾਲ ਰੈਡੀ ਹੈ ਜੀ ਸੂਟ। ਲਓ ਜੀ, ਇਹ ਵਾਲਾ ਕਲਰ ਆਊਗਾ ਜੀ ਮਸਟਰਡ ਕਲਰ, ਥੋੜਾ ਜਿਹਾ ਬ੍ਰਾਈਟ ਜਿਹਾ ਕਲਰ ਆ ਰਿਹਾ ਪਰ ਬ੍ਰਾਈਟ ਕਲਰ ਨਹੀਂ ਹੈ। ਦੇਖੋ ਜੀ, ਮਸਟਰਡ ਕਲਰ ਦੇ ਵਿੱਚ ਆਉਣਾ, ਨੈਕ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ। ਇਹ ਵਾਲੀਆਂ ਆਉਣੀਆਂ ਸਲੀਵਸ ਇਹਦੀਆਂ ਤੇ ਇਹ ਵਾਲੀ ਰਹੂਗੀ ਬੈਕ ਨੈਕ। ਲਓ ਜੀ, ਇਹ ਬੈਕ ਨੈਕ ਵੀ ਬਣੀ ਹੋਈ ਹੈ ਤੇ ਪ੍ਰਾਈਸ ਇਹ ਵਾਲੇ ਸੂਟ ਦੀ 1100 ਰਹਿਣੀ ਹੈ ਜੀ। ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ। ਠੀਕ ਹੈ ਜੀ, ਦੋ ਕਲਰਾਂ ਵਿੱਚ ਰੈਡੀ ਹੈ suit, copper colour, mustard colour ਵਿੱਚ। ਠੀਕ ਹੈ ਜੀ, ਜੇਕਰ ਮੇਰੀ ਭੈਣ ਨੇ ਦੋ ਦੋ ਸੂਟ ਲੈਣੇ ਤਾਂ ਲੈ ਸਕਦੇ ਹੋ। ਅਗਲੇ ਸੂਟ ਰਹਿਣਗੇ ਜੀ ਨੀਡਲ ਵਰਕ ਦੇ ਵਿੱਚ। ਚੈੱਕ ਕਰੋ ਜੀ, ਇਹ ਨੀਡਲ ਵਰਕ ਦੇ ਵਿੱਚ ਸੂਟ ਰਹੂਗਾ ਜੀ, ਬਰਬਰੀ ਸਟਾਫ ਹੈ, ਬਰਬਰੀ ਦੇ ਉੱਪਰ ਰੈਡੀ ਹੈ ਜੀ ਸੂਟ। ਲਓ ਜੀ, ਚੈੱਕ ਕਰੋ ਜੀ, ਬਰਬਰੀ ਉੱਪਰ ਰੈਡੀ ਹੈ, ਬਹੁਤ ਹੀ ਪਿਆਰਾ ਜਿਹਾ ਉੱਪਰ ਬਣਿਆ ਹੋਇਆ ਨੈਕ ਤੇ ਨੀਚੇ ਬਣਿਆ ਹੋਇਆ ਇਹਦਾ ਘੇਰਾ। ਵਾਈਨ ਸ਼ੇਡ ਦੇ ਵਿੱਚ ਰਹੂਗਾ, ਪ੍ਰੋਪਰ ਲਾਈਟ ਲਵੰਡਰ ਲਾਈਟ ਜਾਂ ਵਾਈਨ ਸ਼ੇਡ ਦੇ ਵਿੱਚ ਰਹਿਣਾ ਜੀ। ਤੇ ਨੈਕ ਦੇਖੋ, ਨੈਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ। ਨਾਲ ਤੁਹਾਨੂੰ ਬਾਟਮ ਦਾ ਵਰਕ ਵੀ ਮਿਲੂਗਾ ਜੀ। ਲਓ ਜੀ, ਇਹ ਬਾਟਮ ਦਾ ਵਰਕ ਹੈ। ਬਹੁਤ ਪਿਆਰਾ ਸੂਟ ਬਣਨਾ ਜੀ ਰੈਡੀ ਹੋ ਕੇ, ਤੇ ਪ੍ਰਾਈਸ ਸਿਰਫ ਦੇ ਰਹੇਗਾ 850 ਜੀ। 850 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ। ਕਲਰ ਮੈਂ ਤੁਹਾਨੂੰ ਚੈੱਕ ਕਰਵਾ ਦਾਂ ਜਿਹਦੇ ਵਿੱਚ ਕਿਹੜੇ ਕਿਹੜੇ ਕਲਰ ਰਹਿਣ ਵਾਲੇ ਆ। ਲਓ ਜੀ, ਦੂਸਰਾ ਕਲਰ ਆਊਗਾ ਜੀ ਪਿਸਤਾ ਕਲਰ। ਇਹ ਆਊਗਾ ਜੀ ਪਿਸਤਾ ਕਲਰ ਦੇ ਵਿੱਚ। ਚੈੱਕ ਕਰੋ ਜੀ ਵਰਕ ਤੇ ਵਰਕ ਦੀ ਫਿਨਿਸ਼ਿੰਗ ਵੀ ਦੇਖ ਸਕਦੇ ਹੋ, ਪਿਸਤਾ ਦੇ ਵਿੱਚ ਆਊਗਾ। ਜਿਹੜੀ ਲੈਂਥ ਰਹਿਣੀ ਆ ਜੀ ਇਹਦੀ 40, ਤੁਸੀਂ 3 ਵੀ ਰੱਖ ਸਕਦੇ ਹੋ, 42 ਵੀ ਰੱਖ ਸਕਦੇ ਹੋ ਜੀ। ਠੀਕ ਹੈ ਜੀ, ਉੱਪਰੋਂ ਨੈਕ ਤੋਂ ਥੋੜਾ ਜਿਹਾ ਐਡਜਸਟ ਹੋ ਜਾਊਗਾ। ਵੈਸੇ ਜਿਹੜਾ ਪੂਰਾ ਰੈਡੀ ਸੂਟ ਹੈ ਇਹ 43 ਤੱਕ ਰੈਡੀ ਹੈ ਜੀ, ਇਹਦੀ ਲੈਂਥ 43 ਤੱਕ ਰੈਡੀ ਹੈ। ਬਾਕੀ ਤੁਸੀਂ ਉੱਪਰੋਂ ਨੈਕ ਤੋਂ ਐਡਜਸਟ ਕਰ ਸਕਦੇ ਹੋ ਲੈਂਥ ਇਹਦੀ। ਤੇ ਲਓ ਜੀ, ਇਹ ਵਾਲੀਆਂ ਰਹਿਣੀਆਂ ਜੀ ਇਹਦੇ ਸਲੀਵਸ ਦਾ ਵਰਕ, ਇਹ ਬਾਟਮ ਦਾ ਵਰਕ ਹੈ ਜੀ। ਪ੍ਰਾਈਸ ਸਿਰਫ ਰਹਿਣੀ ਹੈ ਜੀ ਇਹਦੀ 850। ਪਿਸਤਾ ਕਲਰ ਹੈ, ਬਰਬਰੀ ਤੇ ਰਹਿਣ ਵਾਲੇ ਸੂਟ ਹੈ ਜੀ ਇਹ। ਅਗਲਾ ਕਲਰ ਤੁਹਾਨੂੰ ਮੈਂ ਚੈੱਕ ਕਰਵਾ ਦਾਂ ਜੀ। ਲਓ, ਇਹ ਵੀ ਕਲਰ ਬਹੁਤ ਸੋਹਣਾ ਕਲਰ ਹੈ, ਪਿਆਜੀ ਜਿਹੇ ਕਲਰ ਚ ਆਊਗਾ ਜੀ ਇਹ, ਜਿਵੇਂ ਗੰਡੇ ਦੀ ਛਿੱਲ ਹੁੰਦੀ ਹੈ ਸੇਮ ਉਹੀ ਕਲਰ ਹੈ। ਲਓ ਜੀ, ਇਹ ਬਣਿਆ ਹੋਇਆ ਨੈਕ ਤੇ ਇਹ ਬਣਿਆ ਹੋਇਆ ਇਹਦਾ ਘੇਰਾ, ਤੇ ਬਹੁਤ ਸੋਹਣਾ ਸੂਟ ਰਹਿਣ ਵਾਲਾ। ਤੇ ਇਹ ਵਾਲਾ ਰਹੂਗੇ ਜੀ ਇਹਦੀਆਂ ਸਲੀਵ ਬਾਟਮ ਦਾ ਵਰਕ ਜੀ। ਠੀਕ ਹੈ ਜੀ, ਪ੍ਰਾਈਸ ਜਿਹੜੀ ਰਹਿਣੀ ਹੈ ਜੀ ਇਹਦੀ ਸਿਰਫ 850। 850 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਬਿਲਕੁਲ ਸੌਫਟ ਸਟੱਫ ਹੈ ਜੀ ਬਰਬਰੀ। ਇਹਦੇ ਵਿੱਚ ਅਗਲਾ ਕਲਰ ਰਹਿਣਾ ਸਕਾਈ ਬਲੂ ਕਲਰ। ਲਓ ਜੀ, ਇਹ ਰਹਿਣਾ ਪਾਊਡਰ ਬਲੂ ਜਿਹਾ ਕਲਰ ਹੈ ਜੀ। ਚੈੱਕ ਕਰੋ ਜੀ। ਲਓ ਜੀ, ਬਰਬਰੀ ਸਟੱਫ ਤੇ ਰੈਡੀ ਹੈ ਜੀ ਸੂਟ। ਲੈਂਥ ਰਹਿਣੀ ਹੈ ਜੀ 43, 43 ਤੱਕ ਲੈਂਥ ਬਣੀ ਹੋਈ ਹੈ ਜੀ ਇਹਦੀ। ਬਹੁਤ ਸੋਹਣਾ ਨੈਕ ਵਰਕ ਹੈ, ਥੱਲੇ ਘੇਰਾ ਵਰਕ ਹੋਇਆ, ਡਬਲ ਲੇਅਰ ਦੇ ਵਿੱਚ ਘੇਰਾ ਵਰਕ ਹੈ ਜੀ। ਤੇ ਇਹ ਵਾਲਾ ਰਹਿਣਾ ਜੀ ਇਹਦਾ ਬਾਟਮ ਦਾ ਵਰਕ, ਤੇ ਪ੍ਰਾਈਸ ਸਿਰਫ ਰਹਿਣੀ ਹੈ 850। 850 ਦੇ ਵਿੱਚ ਲੈ ਸਕਦੇ ਹੋ ਸੂਟ ਤੁਸੀਂ। ਅਗਲਾ ਕਲਰ ਆਊਗਾ ਜੀ ਇਹ ਚ ਪੀਚ ਕਲਰ। ਲਓ ਜੀ, ਇਹ ਬਾਟਮ ਦਾ ਵਰਕ ਰਹੂਗਾ ਜੀ। ਠੀਕ ਹੈ ਜੀ, ਇਹ ਰਹੂਗੀ ਜੀ ਸ਼ਰਟ। ਲਓ ਚੈੱਕ ਕਰੋ ਜੀ, ਇਹ ਨੈਕ ਹੈ। ਠੀਕ ਹੈ ਜੀ, ਨੀਚੇ ਘੇਰਾ ਬਣਿਆ ਹੋਇਆ, ਘੇਰਾ ਜਿੰਨਾ ਮਰਜ਼ੀ ਰੱਖ ਲਓ। ਲੈਂਥ 44 ਹੈ, ਘਟਾ ਵਧਾ ਵੀ ਤੁਸੀਂ ਸਕਦੇ ਹੋ ਲੈਂਥ ਨੂੰ। ਤੇ ਬਹੁਤ ਸੋਹਣਾ ਬਣਿਆ ਹੋਇਆ ਘੇਰਾ, ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਸੂਟ ਬਣਨਾ ਜੀ ਇਹ। ਪ੍ਰਾਈਸ ਸਿਰਫ ਰਹਿਣੀ ਹੈ 850। 850 ਦੇ ਵਿੱਚ ਤੁਸੀਂ ਲੈ ਸਕਦੇ ਹੋ ਸੂਟ ਅੱਜ ਦੇ ਨੀਡਲ ਵਰਕ ਵਾਲੇ। ਅਗਲਾ ਕਲਰ ਰਹਿਣਾ ਜੀ ਇਹ 'ਚ ਮਾਊਸ ਜਿਹਾ ਕਲਰ। ਲਓ ਜੀ, ਇਹ ਮਾਊਸ ਕਲਰ ਦੇ ਵਿੱਚ ਆਊਗਾ।
ਇਹ ਵਾਲੀ ਰਹਿਣਾ ਜੀ ਬਾਟਮ ਦਾ ਵਰਕ, ਇਹ ਬਾਟਮ ਦਾ ਵਰਕ ਰਹੂਗਾ। ਕਲਰ ਆਊਗਾ ਮਾਊਸ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣਾ ਮਾਊਸ। ਪ੍ਰਾਈਸ ਰਹਿਣੀ ਆ ਜੀ 850। ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ ਸੂਟਾਂ ਨੂੰ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ ਇੱਕ ਨਵੀਂ ਕਲੈਕਸ਼ਨ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਕਰਦੇ ਹਾਂ ਇੱਥੇ ਖਤਮ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਦੇ ਲਈ।